News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਕੀ, ਹਿੰਦੁਸਤਾਨ ਵਿੱਚ ਹੀ ਔਰਤਾਂ ਮਰਦਾਂ ਨਾਲੋਂ ਘੱਟ ਨਹੀਂ ਅਖਵਾਉਂਦੀਆਂ। ਅਸੀਂ ਦੇਖਦੇ ਹਾਂ ਕਿ ਅੱਜ ਦੇ ਸਮੇਂ ਵਿੱਚ ਔਰਤਾਂ ਹਰ ਖੇਤਰ ਵਿੱਚ ਮਰਦਾਂ ਨਾਲੋਂ ਅੱਗੇ ਹਨ, ਚਾਹੇ ਉਹ ਖੇਤਰ ਸਿੱਖਿਆ ਦਾ ਹੋਵੇ, ਕੰਮਾਂ ਕਾਰਾਂ ਦਾ ਹੋਵੇ ਜਾਂ ਨਸ਼ਿਆਂ ਦਾ ਹੋਵੇ। ਬਿਲਕੁਲ ਠੀਕ ਸੁਣ ਰਹੇ ਹੋ ਤੁਸੀਂ। ਜਿਵੇਂ ਕਿ ਸਾਨੂੰ ਪਤਾ ਹੈ, ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਵਿੱਚ ਵਿਸ਼ੇਸ਼ ਉਪਰਾਲੇ ਕਰ ਰਹੀ ਹੈ। ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦਾ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ। ਇਸ ਮੁਹਿੰਮ ਤਹਿਤ ਇਹ ਸਾਹਮਣੇ ਆਇਆ ਹੈ ਕਿ ਔਰਤਾਂ ਮਰਦਾਂ ਨਾਲੋਂ ਘੱਟ ਨਹੀਂ ਹਨ। ਔਰਤਾਂ ਨੇ ਵੀ ਨਸ਼ਾ ਤਸਕਰੀ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਹੁਣ ਅਸੀਂ ਤੁਹਾਨੂੰ ਇੱਕ ਖੁਲਾਸਾ ਕਰਾਂਗੇ, ਜੋ ਕਿ ਮਾਰਚ ਮਹੀਨੇ ਤੋਂ ਅਪ੍ਰੈਲ ਤੱਕ ਸਾਡੇ ਸਾਹਮਣੇ ਆਇਆ ਹੈ, ਜਿਸ ਵਿੱਚ ਔਰਤਾਂ ਦੀ ਗਿਣਤੀ ਚਾਰ ਸੌ ਸੱਤ ਹੈ। ਬਿਲਕੁਲ ਚਾਰ ਸੌ ਸੱਤ ਔਰਤਾਂ ਪੁਲਿਸ ਦੁਆਰਾ ਕਾਬੂ ਕੀਤੀਆਂ ਗਈਆਂ ਨੇ, ਜੋ ਕਿ ਨਸ਼ੇ ਦਾ ਵਪਾਰ ਬਹੁਤ ਵੱਡੇ ਪੱਧਰ ਤੇ ਕਰਦੀਆਂ ਹਨ। ਬਿਲਕੁਲ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਅਜਿਹਾ ਨਹੀਂ ਹੈ ਜਿਸ ਵਿੱਚੋਂ ਔਰਤਾਂ ਕਾਬੂ ਨਾ ਆਈਆਂ ਹੋਣ। ਇਸ ਤੋਂ ਬਿਨਾਂ ਪੰਜਾਬ ਦੇ ਗੁਆਂਢੀ ਜ਼ਿਲ੍ਹਿਆਂ ਵਿੱਚੋਂ ਵੀ ਸੋਲਾਂ ਔਰਤਾਂ ਕਾਬੂ ਆਈਆਂ ਹਨ। ਪਹਿਲਾਂ ਅਸੀਂ ਤੁਹਾਡੇ ਨਾਲ ਜ਼ਿਕਰ ਕਰਾਂਗੇ ਪੰਜਾਬ ਦੇ ਜ਼ਿਲ੍ਹਿਆਂ ਦਾ। ਤੁਹਾਨੂੰ ਹੁਣ ਉਹ ਗਿਣਤੀ ਨਾਲ ਜਾਣੂ ਕਰਵਾਵਾਂਗੇ, ਜੋ ਕਿ ਜ਼ਿਲ੍ਹਿਆਂ ਵਾਈਜ਼ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਹੁਸ਼ਿਆਰਪੁਰ ਇਲਾਕਾ। ਹੁਸ਼ਿਆਰਪੁਰ ਸਭ ਤੋਂ ਟੌਪ ਤੇ ਹੈ। ਹੁਸ਼ਿਆਰਪੁਰ ਵਿੱਚੋਂ ਤਰਤਾਲੀ ਔਰਤਾਂ ਐਨ ਡੀ ਪੀ ਐਸ ਦੇ ਤਹਿਤ ਫੜੀਆਂ ਗਈਆਂ ਹਨ। ਉਸ ਤੋਂ ਬਾਅਦ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ, ਉਹਨਾਂ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਤੇਤੀ, ਜਲੰਧਰ ਦਿਹਾਤੀ ਵਿੱਚੋਂ ਅਠਾਈ, ਲੁਧਿਆਣਾ ਸ਼ਹਿਰ ਸਤਾਈ, ਪਟਿਆਲਾ ਚੌਵੀ, ਬਰਨਾਲਾ ਇੱਕੀ, ਕਪੂਰਥਲਾ ਇੱਕੀ, ਫਰੀਦਕੋਟ ਸਤਾਰਾਂ, ਗੁਰਦਾਸਪੁਰ ਸੋਲਾਂ, ਮੁਕਤਸਰ ਸੋਲਾਂ, ਮੋਗਾ, ਅੰਮ੍ਰਿਤਸਰ ਸ਼ਹਿਰੀ ਚੌਦਾਂ, ਲੁਧਿਆਣਾ ਦਿਹਾਤੀ ਚੌਦਾਂ, ਸ਼ਹੀਦ ਭਗਤ ਸਿੰਘ ਨਗਰ ਚੌਦਾਂ, ਮਾਨਸਾ ਬਾਰਾਂ, ਅੰਮ੍ਰਿਤਸਰ ਦਿਹਾਤੀ ਨੌਂ, ਬਠਿੰਡਾ ਨੌਂ, ਫਿਰੋਜ਼ਪੁਰ ਅੱਠ, ਖੰਨਾ ਪੁਲਿਸ ਅੱਠ, ਫਾਜ਼ਿਲਕਾ ਸੱਤ, ਫਤਿਹਗੜ੍ਹ ਛੇ, ਜਲੰਧਰ ਸ਼ਹਿਰ ਛੇ, ਤਰਨਤਾਰਨ ਛੇ, ਮਾਲੇਰਕੋਟਲਾ ਪੰਜ, ਪਠਾਨਕੋਟ ਚਾਰ, ਬਟਾਲਾ ਤਿੰਨ, ਰੋਪੜ ਤਿੰਨ, ਮੋਹਾਲੀ ਦੋ। ਇਸ ਤੋਂ ਬਿਨਾਂ ਜੋ ਪੰਜਾਬ ਵਿੱਚ ਔਰਤਾਂ ਕਾਬੂ ਆਈਆਂ ਹਨ, ਜੋ ਕਿ ਪੰਜਾਬ ਤੋਂ ਬਿਨਾਂ ਨਾਲ ਦੇ ਸੂਬਿਆਂ ਦੀਆਂ ਔਰਤਾਂ ਹਨ, ਉਹਨਾਂ ਦਾ ਜੋ ਵੇਰਵਾ ਹੈ ਉਹ ਇਸ ਤਰ੍ਹਾਂ ਹੈ: ਹਰਿਆਣਾ ਤਿੰਨ, ਪੱਛਮ ਬੰਗਾਲ ਤਿੰਨ, ਦਿੱਲੀ ਦੋ, ਝਾਰਖੰਡ ਦੋ, ਉੱਤਰ ਪ੍ਰਦੇਸ਼ ਦੋ, ਚੰਡੀਗੜ੍ਹ ਇੱਕ, ਹਿਮਾਚਲ ਇੱਕ, ਰਾਜਸਥਾਨ ਇੱਕ, ਮੱਧ ਪ੍ਰਦੇਸ਼ ਇੱਕ। ਤੁਸੀਂ ਬਿਲਕੁਲ ਠੀਕ ਸੁਣਿਆ, ਇਹਨਾਂ ਵਿੱਚ ਉਹ ਵੀ ਦੋ ਔਰਤਾਂ ਸ਼ਾਮਲ ਹਨ ਜੋ ਕਿ ਤੁਹਾਡੀ ਸਭ ਦੀ ਨੌਲੇਜ ਵਿੱਚ ਚੰਗੀ ਤਰ੍ਹਾਂ ਹਨ। ਇੱਕ ਤਾਂ ਬੀਬੀ ਅਮਨਦੀਪ ਕੌਰ, ਮਹਿਲਾ ਕਾਂਸਟੇਬਲ, ਜੋ ਕਿ ਇੰਸਟਾ ਕੁਈਨ ਕਹਾਂਦੀ ਹੈ, ਉਹਦਾ ਤਾਂ ਚਰਚਾ ਹਜੇ ਥੋੜੇ ਦਿਨ ਪਹਿਲਾਂ ਹੀ ਤੁਸੀਂ ਸੁਣਿਆ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਵਿੱਚ ਇੱਕ ਹੋਰ ਬਹੁਤ ਵੱਡਾ ਚਿਹਰਾ ਹੈ, ਫਿਰੋਜ਼ਪੁਰ ਤੋਂ ਸਾਬਕਾ ਵਿਧਾਇਕ ਸਤਕਾਰ ਕੌਰ ਗਹਿਰੀ। ਇਹਨਾਂ ਖਿਲਾਫ ਵੀ ਐਨਡੀਪੀਐਸ ਦੇ ਤਹਿਤ ਪਰਚਾ ਦਰਜ ਹੈ ਅਤੇ ਇਹਨਾਂ ਦੇ ਪਤੀ ਖਿਲਾਫ ਵੀ ਪਰਚਾ ਦਰਜ ਹੈ। ਸੋ ਅਸੀਂ ਦੇਖਦੇ ਹਾਂ, ਔਰਤਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਔਰਤਾਂ ਮਰਦਾਂ ਨਾਲੋਂ ਘੱਟ ਨਹੀਂ ਹਨ, ਚਾਹੇ ਉਹ ਅਸੀਂ ਕਿਸੇ ਵੀ ਖੇਤਰ ਦੀ ਗੱਲ ਕਰੀਏ। ਸੋ ਹੁਣ ਦੇਖਣਾ ਇਹ ਹੈ ਕਿ ਪੰਜਾਬ ਪੁਲਿਸ ਆਉਣ ਵਾਲੇ ਸਮੇਂ ਵਿੱਚ ਹੋਰ ਕੋਸ਼ਿਸ਼ਾਂ ਦੇ ਨਾਲ ਹੋਰ ਕਿੰਨੇ ਨਸ਼ਾ ਤਸਕਰਾਂ ਨੂੰ, ਔਰਤਾਂ ਨੂੰ ਅਤੇ ਮਰਦਾਂ ਨੂੰ ਕਾਬੂ ਕਰਦੀ ਹੈ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।